Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੀ, ਜ਼ਿਲ੍ਹਾ ਸੀ ਸੀਨੀਅਰ ਮੀਤ ਪ੍ਰਧਾਨ ਜਸਵਿੰਦਰ ਮੌਰ ਤੇ ਬਲਾਚੌਰ ਸਿਟੀ ਸੀਨੀਅਰ ਸਿਟੀ ਪ੍ਰਧਾਨ ਧਰਮਵੀਰ ਜੀ ਦੀ ਅਗਵਾਈ ਵਿੱਚ ਹੋ ਰਹੀ ਹੈ। ਇੱਥੇ ਮੈਂ ਆਪ ਜੀ ਦਾ ਧੰਨਵਾਦ ਕਰਦਾ ਹਾਂ ਕਿ ਆਪ ਦਾ ਜੋ ਸਰਗਰਮੀਆਂ ਚੈਨਲ ਹੈ, ਉਹ ਛੋਟੀ ਤੋਂ ਛੋਟੀ ਖਬਰ ਸਾਡੇ ਪੰਜਾਬ ਦੇ ਵਸਨੀਕਾਂ ਤੇ ਦੇਸ਼ ਤੇ ਵਿਦੇਸ਼ 'ਚ ਸਾਡੇ ਬੈਠੇ ਆਮ ਜਨਤਾ ਤੱਕ ਪਹੁੰਚਾਉਂਦੇ ਹਾਂ। ਤੇ ਇਸੇ ਤਰ੍ਹਾਂ ਦਾ ਅਸੀਂ ਅੱਜ ਇੱਕ ਜੋ ਪੰਜਾਬ ਦੀ ਜਨਤਾ ਦੀ ਆਮ ਆਵਾਜ਼ ਹੈ, ਉਹ ਤੁਹਾਡੇ ਚੈਨਲ ਰਾਹੀਂ ਪੰਜਾਬ ਸਰਕਾਰ ਨੂੰ ਤੇ ਆਮ ਜਨਤਾ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਕਿ ਪੰਜਾਬ ਦੇ ਪਲਾਟ ਹੋਲਡਰਸ ਨੇ, ਉਹਨਾਂ ਨੂੰ ਪੰਜਾਬ ਸਰਕਾਰ ਦੀ ਸਰਕਾਰ ਵੱਲੋਂ ਆਸ਼ਵਾਸਨ ਦਿੱਤਾ ਗਿਆ ਸੀ ਕਿ ਜਿਹੜੇ ਪਲਾਟ ਵਿੱਚ ਪੰਜਾਬ ਵਿੱਚ ਪਲਾਟ ਖਰੀਦਦੇ ਆ, ਉਹਨਾਂ ਨੂੰ ਐਨ ਓ ਸੀ ਦੀ ਸਰਲ ਪ੍ਰਕਿਰਿਆ ਲੈ ਕੇ ਦੀ ਪਾਲਿਸੀ ਲੈ ਕੇ ਆਵਾਂਗੇ। ਤੇ ਲੋਕਾਂ ਨੂੰ ਵੀ ਆਸ ਬੱਝ ਗਈ ਸੀਗੀ ਕਿ ਭਗਵੰਤ ਮਾਨ ਸਰਕਾਰ ਜਿਹੜੀ ਵਧੀਆ ਉਪਰਾਲੇ ਕਰ ਰਹੀ ਹੈ, ਪਰ ਇਹ ਨਿਰਾ ਕੋਰਾ ਝੂਠ ਨਿਕਲਿਆ। ਅੱਜ ਦੇਖਣ ਵਿੱਚ ਆਇਆ ਆ ਕਿ ਪੰਜਾਬ ਵਿੱਚ ਰਜਿਸਟਰੀਆਂ ਦੇ ਨਾਮ ਤੇ ਅੰਨ੍ਹੀ ਲੁੱਟ ਕੀਤੀ ਜਾ ਰਹੀ ਹੈ। ਸਿਰਫ ਤੇ ਸਿਰਫ ਜਿਹੜੇ ਪੰਜਾਬ ਸਰਕਾਰ ਦੇ ਨੁਮਾਇੰਦੇ ਆ, ਜਾਂ ਤਾਂ ਉਹਨਾਂ ਦੇ ਨਾਂ ਤੇ ਰਜਿਸਟਰੀ ਹੋ ਰਹੀ, ਉਹਨਾਂ ਦੇ ਵੱਲੋਂ ਫੋਨ ਕੀਤੇ ਤੇ ਰਜਿਸਟਰੀ ਹੋ ਰਹੀ ਹੈ, ਜਾਂ ਉਹਨਾਂ ਵੱਲੋਂ ਦੱਸੇ ਰਸਤੇ ਅਪਣਾ ਕੇ, ਜਾਂ ਕੋਈ ਉਹਨਾਂ ਦੀ ਜੋ ਵੀ ਡਾਕੂਮੈਂਟਸ ਉਹਨਾਂ ਵੱਲੋਂ ਦੱਸੇ ਜਾਂਦੇ ਹਨ, ਉਹ ਵੀ ਕੁਝ ਖਾਸ ਬੰਦਿਆਂ ਦੀਆਂ ਰਜਿਸਟਰੀਆਂ ਹੋ ਰਹੀਆਂ ਆ। ਇੱਥੇ ਅਸੀਂ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਜੋ ਪੰਜਾਬ ਦੇ ਲੋਕਾਂ ਨਾਲ ਐਨ ਓ ਸੀ ਨੂੰ ਲੈ ਕੇ ਵਾਅਦਾ ਕੀਤਾ ਸੀ, ਉਹ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ। ਤੇ ਸ਼ਿਵ ਸੈਨਾ ਨੇ ਇੱਕ ਨਿਰਣੇ ਲਿਆ ਆ ਕਿ ਜੋ ਸਾਡੇ ਜ਼ਿਲ੍ਹੇ ਦਾ ਸ਼ਿਵ ਸੈਨਾ ਦੀ ਟੀਮ ਹੈ, ਇਹ ਜਲਦ ਡੀ ਸੀ ਸਾਹਿਬ ਨੂੰ ਮਿਲੇਗੀ ਤੇ ਡੀ ਸੀ ਸਾਹਿਬ ਦੇ ਧਿਆਨ ਵਿੱਚ ਲਿਆਵੇਗੀ। ਜੇਕਰ ਨਵਾਂ ਸ਼ਹਿਰ ਤੇ ਐਸ ਵੀ ਐਸ ਨਗਰ ਦੀਆਂ ਜਿੰਨੀਆਂ ਵੀ ਸਾਡੀਆਂ ਤਿੰਨ ਤਹਿਸੀਲਾਂ ਨੇ, ਉਹਨਾਂ ਦੇ ਵਿੱਚ ਜੇ ਰਜਿਸਟਰੀ ਹੋਵੇਗੀ ਤਾਂ ਆਮ ਜਨਤਾ ਦੀ ਵੀ ਹੋਵੇਗੀ। ਇਹ ਨਹੀਂ ਹੋਵੇਗਾ ਕਿ ਕਿਸੇ ਦੀ ਸਿਫਾਰਸ਼ੀ ਰਜਿਸਟਰੀ ਹੋ ਗਈ ਜਾਂ ਹੋਰ ਕਿਸੇ ਨੇ ਢੰਗ ਦੱਸ ਕੇ ਰਜਿਸਟਰੀ ਕਰਵਾ ਲਈ। ਜੇਕਰ ਇੱਦਾਂ ਦੀਆਂ ਰਜਿਸਟਰੀਆਂ ਕਰਵਾਈਆਂ ਜਾਣਗੀਆਂ ਤਾਂ ਉਹਦੇ ਤੇ ਸਖਤ ਆਪੱਤੀ ਜਤਾਈ ਜਾਊਗੀ ਤੇ ਉਹਨਾਂ ਨੂੰ ਉਜਾਗਰ ਕੀਤਾ ਜਾਊਗਾ। ਜੇਕਰ ਕੰਮ ਹੋਊਗਾ ਤਾਂ ਸਾਰਿਆਂ ਦਾ ਹੋਊਗਾ, ਨਹੀਂ ਤਾਂ ਇਹ ਨਹੀਂ ਹੈਗਾ ਵੀ ਸਿਫਾਰਸ਼ੀ ਕੰਮ ਅਸੀਂ ਸ਼ਿਵ ਸੈਨਾ ਵਾਲੇ ਨਹੀਂ ਚੱਲਣ ਦਿਆਂਗੇ। ਜੈ ਸ਼੍ਰੀ ਰਾਮ।
ਹਾਂਜੀ।
ਕਟਿੰਗਬਾਜੀ ਤਾਂ ਨਹੀਂ ਜਲਦੀ, ਦੁਬਾਰਾ ਦੇ ਦਿੰਦੇ ਆ।
ਤੁਸੀਂ ਦੇ ਦਿਓ।
ਜੈਕਾਰਾ ਵੀਰ ਬਜਰੰਗੇ, ਜੈ ਸ਼੍ਰੀ ਰਾਮ ਜੀ।
ਹਰ ਹਰ ਮਹਾਦੇਵ।
ਅੱਜ ਜਿੱਦਾਂ ਕਿ ਸਾਡੇ ਪੰਜਾਬ ਦੇ ਮਾਸ ਜੀ ਨਰਿੰਦਰ ਰਠੌਰ ਜੀ ਨੇ ਦੱਸਿਆ ਕਿ ਅੱਜ ਜਿਹੜੀ ਇੱਕ ਰਜਿਸਟਰੀਆਂ ਨੂੰ ਲੈ ਕੇ ਇੱਕ ਜਿਹੜੀ ਆ ਤੁਹਾਡੇ ਨਾਲ ਜਾਂ ਸਾਂਝੀ ਕੀਤੀ ਹੈ ਕਿ ਅਸੀਂ ਜਲਦ ਤੋਂ ਜਲਦ ਇਸ ਸੰਘਰਸ਼ ਵਿੱਚ ਉਤਰਾਂਗੇ, ਜੇਕਰ ਪੰਜਾਬ ਸਰਕਾਰ ਆਪਣੇ ਇਸ ਝੂਠੇ ਵਾਅਦਿਆਂ ਤੋਂ ਪਰੇ ਹੋ ਕੇ ਸੱਚ ਦੇ ਨਾਅਰੇ ਤੇ ਹੋਕਾ ਨਹੀਂ ਮਾਰਦੀ। ਇਸੇ ਤਰ੍ਹਾਂ ਅਸੀਂ ਅੱਜ ਇੱਕ ਵਿਸ਼ੇਸ਼ ਜਿਹੜੀ ਪਿਛਲੇ ਕਾਫੀ ਲੰਬੇ ਦਿਨਾਂ ਤੋਂ ਇਹ ਗੱਲਾਂ ਚੱਲ ਰਹੀਆਂ ਆ ਕਿ ਪੰਜਾਬ ਦੇ ਵਿੱਚ ਹੋ ਰਹੇ, ਅਸੀਂ ਉਹਨੂੰ ਇਹ ਕਹਿ ਸਕਦੇ ਹਾਂ ਕਿ ਪੰਜਾਬ ਨੂੰ ਧੋਖਾ ਦੇ ਕੇ ਬਾਹਰੋਂ ਲੀਡਰਾਂ ਨੂੰ ਲਿਆ ਕੇ ਸਾਡੇ ਸਿਰ 'ਤੇ ਬਿਠਾਇਆ ਜਾ ਰਿਹਾ, ਪੰਜਾਬ ਦੇ ਖਰਚੇ ਦੇ ਉੱਤੇ ਉਹ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਆ। ਅਸੀਂ ਅੱਜ ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਨੇ ਤੁਹਾਡੇ ਕੋਲ ਤੋਂ ਬਦਲਾਵ ਦੀ ਉਮੀਦ ਮੰਗੀ ਸੀ, ਨਾ ਕਿ ਪੰਜਾਬ ਨੂੰ ਬਦਲਣ ਦੀ ਉਮੀਦ ਕੀਤੀ ਸੀ। ਅੱਜ ਤੁਸੀਂ ਇੱਕ ਪੰਜਾਬ ਨੂੰ, ਖੁਸ਼ਹਾਲ ਪੰਜਾਬ ਨੂੰ ਤੁਸੀਂ ਅੱਜ ਕਿਹੜੇ ਕਿਹੜੀਆਂ ਡੂੰਘੀਆਂ ਸੋਚਾਂ ਦੇ ਵਿੱਚ ਪਾ ਦਿੱਤਾ ਕਿ ਪੰਜਾਬ ਦੇ ਵਿੱਚ ਪੰਜਾਬੀ ਲੋਕਾਂ ਦੇ ਕੰਮ ਨਹੀਂ ਹੋ ਰਹੇ, ਪੰਜਾਬੀ ਹਿੰਦੂ ਲੋਕਾਂ 'ਤੇ ਲਗਾਤਾਰ ਅੱਤਿਆਚਾਰ ਵੱਧਦੇ ਆ। ਅੱਜ ਤੁਸੀਂ ਹੋਰ ਨਾ ਹੋਰ ਜਿੰਨਾ ਗੈਂਗਸਟਰ ਆ ਇਹ ਆਪ ਪਾਰਟੀ ਦੇ ਹੁੰਦੇ ਪੰਜਾਬ ਦੇ ਵਿੱਚ ਆ ਚੁੱਕਾ ਆ, ਜਿੰਨਾ ਨਸ਼ੇ ਨੂੰ ਲੈ ਕੇ ਆ ਉਹਦਾ ਜਿਹੜਾ ਆ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਆ, ਉਹ ਪੰਜਾਬ ਦੇ ਆਮ ਪਾਰਟੀ ਦੇ ਆਉਣ ਤੋਂ ਬਾਅਦ ਅੱਜ ਪੰਜਾਬ ਦੇ ਵਿੱਚ ਲਗਾਤਾਰ ਬਾਹਰੋਂ ਲੀਡਰਸ਼ਿਪ ਨੂੰ ਲਿਆ ਕੇ ਪੰਜਾਬ ਦੇ ਵਿੱਚ ਚੋਣਾਂ ਵੀ ਲੜਾਈਆਂ ਜਾ ਰਹੀਆਂ, ਜੋ ਕਿ ਅੱਜ ਲੁਧਿਆਣੇ ਦੀ ਜਿਮਨੀ ਚੋਣਾਂ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ ਆ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੇ ਤੁਹਾਡੇ ਤੋਂ ਇਹ ਉਮੀਦ ਕੀਤੀ ਸੀ ਕਿ ਪੰਜਾਬ ਦੇ ਹੱਕ ਦਿਵਾਉਣ ਨੂੰ ਤੁਸੀਂ ਪੰਜਾਬ ਦੇ ਲੋਕਾਂ ਨੂੰ ਮੂਹਰੇ ਕਰੋਗੇ। ਤੁਸੀਂ ਤਾਂ ਪੰਜਾਬ ਦੇ ਲੋਕਾਂ ਨੂੰ ਬਿਲਕੁਲ ਮੂਰਖ ਸਮਝ ਲਿਆ ਆ। ਤੁਸੀਂ ਅਣਦੇਖਾ ਕਰਕੇ ਉਹ ਮੰਤਰੀਆਂ ਨੂੰ ਜਿਹੜਾ ਆ ਪੰਜਾਬ ਦੇ ਵਿੱਚ ਉਹ ਦੇ ਦਿੱਤੇ ਜਿਹੜਾ ਦਿੱਲੀਓਂ ਚੰਗੀ ਤਰ੍ਹਾਂ ਤੇ ਬੁਰੀ ਤਰ੍ਹਾਂ ਮੈਂ ਕਹਿ ਰਿਹਾ ਹਰ ਕੇ ਆਏ ਹੋਏ ਆ। ਤੁਸੀਂ ਉਹਨਾਂ ਨੂੰ ਅੱਜ ਇੱਥੇ ਕਿ ਅਸੀਂ ਦੇਖਦੇ ਹਾਂ ਵੱਡੀਆਂ ਸਟੇਜਾਂ ਦੇ ਉੱਤੇ ਅਸੀਂ ਮਾਨਯੋਗ ਸੀ ਐਮ ਭਗਵੰਤ ਮਾਨ ਨੂੰ ਉੱਥੇ ਘੱਟ ਬੋਲਣ ਦਿੱਤਾ ਜਾ ਰਿਹਾ, ਕੇਜਰੀਵਾਲ, ਹੋਰ ਜਿੰਨੇ ਵੀ ਮਨੀਸ਼ ਜੀ, ਜਿੰਨੇ ਵੀ ਪਾਠਕ ਜੀ, ਜਿੰਨੇ ਵੀ ਹੋਰ ਲੀਡਰ ਦਿੱਲੀ ਤੋਂ ਆਏ ਹੋਏ ਆ, ਉਹ ਉਸ ਮੰਚ ਦੇ ਉੱਤੇ ਸੀ ਐਮ ਦੀ ਤਰ੍ਹਾਂ ਅਪਰੋਚ ਕਰ ਰਹੇ ਆ। ਮੈਨੂੰ ਲੱਗਦਾ ਭਗਵੰਤ ਸੀ ਐਮ ਮਾਨ ਸਾਹਿਬ ਨੂੰ ਇੱਕ ਖੂੰਜੇ ਲਗਾ ਦਿੱਤਾ ਗਿਆ ਹੈ ਕਿ ਉਹਨਾਂ ਤੋਂ ਪਹਿਲੇ ਹੀ ਇੱਕ ਐਗਰੀਮੈਂਟ ਹੋਇਆ ਸੀ ਕਿ ਤੁਸੀਂ ਇੰਨੀ ਦੇਰ ਜਿਹੜਾ ਆ ਪੰਜਾਬ ਨੂੰ ਸਾਡੇ ਹਿਸਾਬ ਨਾਲ ਚਲਾਉਣਾ, ਉਸ ਤੋਂ ਬਾਅਦ ਅਸੀਂ ਪੰਜਾਬ ਨੂੰ ਖੁਦ ਆ ਕੇ ਚਲਾਵਾਂਗੇ। ਅੱਜ ਦਿੱਲੀ ਤੋਂ ਮੂੰਹ ਤੋੜ ਜਵਾਬ ਹੋਣ ਤੋਂ ਬਾਅਦ ਅੱਜ ਪੰਜਾਬ ਦੇ ਵਿੱਚ ਆ ਕੇ ਉਹ ਆਪਣੇ ਆਪ ਨੂੰ ਪੰਜਾਬ ਦੇ ਮੁਖੀ ਗਿਣਨ ਲੱਗ ਪਏ। ਪੰਜਾਬ ਦੇ ਵਿੱਚ ਉਹਨਾਂ ਨੇ ਵੱਡੀਆਂ ਰਿਹਾਇਸ਼ਾਂ ਲੈ ਚੁੱਕੇ ਆ।
ਉਸ ਜਗ੍ਹਾ ਦੇ ਉੱਤੇ ਵੀ ਆਈ ਪੀ ਸਿਕਿਉਰਟੀਆਂ ਮਿਲੀਆਂ ਜਾ ਰਹੀਆਂ ਆ। ਇਹ ਜਿਹੜਾ ਆ, ਇਹ ਅਸੀਂ ਪੰਜਾਬ ਦੀ ਲੀਡਰਸ਼ਿਪ ਨੂੰ, ਪੰਜਾਬ ਦੇ ਮੰਤਰੀਆਂ ਨੂੰ ਤਾਂ ਅਸੀਂ ਮੰਨ ਸਕਦੇ ਹਾਂ। ਅਸੀਂ ਜਦੋਂ ਪੰਜਾਬ ਤੋਂ ਬਾਹਰੋਂ ਲੀਡਰਸ਼ਿਪ ਆ ਕੇ ਪੰਜਾਬ ਦੇ ਪੈਸੇ ਨੂੰ ਆਪਣਾ ਹੱਕ ਜਤਾ ਕੇ ਆਪਣੇ 'ਤੇ ਵਰਤੂਗੀ, ਅਸੀਂ ਉਹਦਾ ਵਿਰੋਧ ਕਰਦੇ ਹਾਂ ਅਤੇ ਅਸੀਂ ਅੱਜ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਸਭ ਕੁਝ ਬੰਦ ਕਰਕੇ ਪੰਜਾਬ ਦੇ ਲੀਡਰਸ਼ਿਪ ਨੂੰ ਤੁਸੀਂ ਅੱਗੇ ਕਰੋ, ਨਾ ਕਿ ਦਿੱਲੀ ਦੀ ਲੀਡਰਸ਼ਿਪ ਨੂੰ ਅੱਗੇ ਕਰੋ। ਬਦਲਾਵ ਅਸੀਂ ਨਹੀਂ ਚਾਹੁੰਦੇ ਕਿ ਦਿੱਲੀ ਸਾਡੇ 'ਤੇ ਰਾਜ ਆ ਕੇ ਕਰੇ, ਕਿਉਂਕਿ ਦਿੱਲੀ ਦਾ ਰਾਜ ਅਸੀਂ ਇੱਥੇ ਨਹੀਂ ਚੱਲਣ ਦੇਵਾਂਗੇ। ਇਹਦਾ ਸ਼ਿਵ ਸੈਨਾ ਹੁਣ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਅਸੀਂ ਇੱਥੇ ਵਿਰੋਧ ਕਰਾਂਗੇ, ਕਿਉਂਕਿ ਕੇਜਰੀਵਾਲ ਨੇ ਪਿੱਛੇ ਜੇ ਇੱਕ ਜਿਮਨੀ ਚੋਣਾਂ ਦੀ ਸਟੇਜ ਦੇ ਉੱਤੇ ਲੁਧਿਆਣੇ ਦੇ ਵਿੱਚ ਇੱਕ ਸਪੀਚ ਕੀਤੀ ਹੈ ਕਿ ਜੇ ਆਸ਼ੂ ਜੀ ਨੂੰ ਵੋਟ ਪਾਈ ਤੇ ਤੁਸੀਂ ਆਪਣੇ ਆਪ ਨੂੰ ਇਹ ਸਮਝ ਲਿਓ ਕਿ ਤੁਹਾਡੇ ਕੰਮ ਨਹੀਂ ਹੋਣਗੇ, ਜੇ ਤੁਸੀਂ ਅਰੋੜਾ ਜੀ ਨੂੰ ਜਿਤਾਇਆ ਤੇ ਤੁਹਾਡੇ ਕੰਮ ਹੋਣਗੇ, ਅਸੀਂ ਉਹਨੂੰ ਮੰਤਰੀ ਪਦ ਦੇ ਕੇ ਨਵਾਜ਼ਾਂਗੇ। ਇਹਦਾ ਮਤਲਬ ਸਾਫ਼ ਤੌਰ 'ਤੇ ਕਹਿ ਦਿੱਤਾ ਗਿਆ ਕਿ ਤੁਸੀਂ ਦਿੱਲੀ ਵਾਲਿਆਂ ਨੂੰ ਜੇ ਇਗਨੋਰ ਕਰੋਗੇ, ਅਸੀਂ ਤੁਹਾਨੂੰ ਪੰਜਾਬ ਨੂੰ ਕੁਛ ਨਹੀਂ ਦੇ ਸਕਦੇ, ਨਾ ਤੁਹਾਡੇ ਕੰਮ ਹੋਊਗੇ। ਅੱਜ ਅਸੀਂ ਪੰਜਾਬ ਸਰਕਾਰ ਤੋਂ ਨਹੀਂ ਇਹ ਮੰਗ ਕਰਦੇ, ਅਸੀਂ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਹਨੂੰ ਚੰਗੀ ਤਰ੍ਹਾਂ ਇੱਕ ਵਾਰ ਠੋਕਰ ਦੇ ਕੇ ਇਹਨਾਂ ਨੂੰ ਜਵਾਬ ਦਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹ ਨਾ ਹੋਵੇ ਕਿ ਪਚਾਨਵੇਂ ਛਿਆਨਵੇਂ ਤੋਂ ਬਾਅਦ ਹੁਣ ਸਿੱਧੀਆਂ ਹੀ ਜ਼ੀਰੋਆਂ ਦੇ ਵਿੱਚ ਗਿਣਤੀ ਤੁਹਾਡੀ ਦਿੱਲੀ ਵਾਂਗ ਹੋ ਜਾਵੇ। ਇਸ ਕਰਕੇ ਤੁਸੀਂ ਆਪਣੇ ਆਪ 'ਚ ਸੁਧਾਰ ਲਿਓ, ਆਪਣੇ ਆਪ ਨੂੰ ਬਦਲ ਲਓ ਅਤੇ ਪੰਜਾਬ ਦੀ ਲੀਡਰਸ਼ਿਪ ਨੂੰ ਅਤੇ ਪੰਜਾਬ ਦੇ ਜਿਹੜੇ ਵਰਕਰ ਤੁਹਾਡੇ ਨਾਲ ਕੰਮ ਕਰਦੇ ਸੀ ਉਹਨਾਂ ਨੂੰ ਉਹਨਾਂ ਦੇ ਹੱਕ ਦਿੱਤੇ ਜਾਣ ਅਤੇ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜਿਹੜੀਆਂ ਉਮੀਦਾਂ ਜਗਾਈਆਂ ਗਈਆਂ ਸੀ ਇਲੈਕਸ਼ਨਾਂ ਤੋਂ ਪਹਿਲਾਂ, ਉਹ ਪੰਜਾਬ ਦੇ ਲੋਕ ਲੋਕਾਂ ਨੂੰ ਦਿੱਤੀਆਂ ਜਾਵੇ, ਚਾਹੇ ਉਹ ਔਰਤਾਂ ਨੂੰ ਪੈਸੇ ਦੇਣ ਦੀ ਗੱਲ ਸੀ, ਚਾਹੇ ਵਧੀਆ ਸੁਰੱਖਿਆ ਦੇਣ ਦੀਆਂ ਗੱਲਾਂ ਸੀ, ਸਿੱਖਿਆ ਦੇਣ ਦੀਆਂ ਗੱਲਾਂ ਸੀ, ਮੈਡੀਕਲ ਸਹੂਲਤਾਂ ਸੀ, ਇਹ ਸਾਰੀਆਂ ਤੁਸੀਂ ਇੱਕ ਪਾਸੇ ਸਿੱਟ ਚੁੱਕੇ ਆ ਅਤੇ ਅੱਜ ਆਪਣੇ ਹੀ ਰਾਜ ਦੀਆਂ ਗੱਲਾਂ ਤੁਸੀਂ ਸਾਡੇ ਉੱਪਰ ਥੋਪ ਰਹੇ ਆ, ਜਿਹੜੇ ਪੰਜਾਬ ਕਦੀ ਬਰ ਬਰਦਾਸ਼ਤ ਨਹੀਂ ਕਰੇਗੀ। ਔਰ ਪੰਜਾਬ ਕਿਤੇ ਤੁਹਾਨੂੰ ਮੂੰਹ ਤੋੜ ਜਵਾਬ ਦੇਣ ਦੇ ਵਿੱਚ ਕਿ ਕਿਸਾਨਾਂ ਨੇ ਜਦੋਂ ਤੁਹਾਡਾ ਬਾਈਕਾਟ ਕੀਤਾ, ਇੱਦਾਂ ਨਾ ਹੋਵੇ ਕਿ ਪੰਜਾਬ ਦੇ ਆਮ ਲੋਕ, ਮਿਡਲ ਕਲਾਸ ਫੈਮਲੀਆਂ ਤੁਹਾਨੂੰ ਮੂੰਹ ਤੋੜ ਜਵਾਬ ਦੇ ਦੇਣ। ਇੰਨਾ ਹੀ ਕਹਿੰਦੇ ਹੋਏ ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।